ਪਾਪ ਪਾਪ ਨਹੀਂ ਦਿਖਾਈ ਦੇ ਰਿਹਾ ਗੁਨਾਹ ਗੁਨਾਹ ਨਹੀਂ ਦਿਖਾਈ ਦੇ ਰਿਹਾ ਕਤਲ ਕਤਲ ਨਹੀਂ ਦਿਖਾਈ ਦੇ ਰਿਹਾ ਚੋਰੀ ਚੋਰੀ ਨਹੀਂ ਦਿਖਾਈ ਦੇ ਰਿਹਾ ਮੂਰਖਤਾ ਮੂਰਖਤਾ ਨਹੀਂ ਦਿਖਾਈ ਦੇ ਰਹੀ ਕਿਉਂ ਅੰਧੇ ਜਨਮ ਤੋਂ ਅੰਧੇ ਕਥਾ ਸੁਣਦੇ ਸੁਣਦੇ ਕੀਰਤਨ ਸੁਣਦੇ ਸੁਣਦੇ ਬਾਣੀ ਦਾ ਬਾਤ ਜਪਦੇ ਜਪਦੇ پہلے پرماتما نہیں دکھائی دیں دا چاننا نہیں دکھائی دیں دا اندھیرا دکھائی دیں دا اپنی مورکھتا دکھائی دیں دا, گناہ دکھائی دیں دیں دا. اور اے چنگا شگن ہے چنگی گل ہے ہزار ابیاسیا نے مینو آخیا گینے جی اگے پیچھے کیسی چنگے ہونے ہاں ہاتھ گھٹکا پکڑ لینے یا پاٹھ کرنے ہیں پتہ نہیں کتھوں ماڑے خیال آجانے ਵੜਾ ਮਨ ਦੁਖੀ ਹੁੰਦਾ ਹੈ ਐ ਕਿ ਅੰਦਰ ਚੱਲਣ ਲੱਗ ਪੈਂ। ਇੱਕ ਚੰਗੇ ਸਤਸੰਗੀ ਨੇ ਅੱਜ ਪਟਨਾ ਸਾਹਿਬ ਨੂੰ ਰੋਂਦੇ ਹੋਏ ਆਇਆ। ਪਉਸੋ ਦੀ ਸਦਮੇ ਜੀ ਦਾਸ ਜਾਂਦਾ ਹੁੰਦਾ ਹੈ। ਹੁਣ ਵੀ ਦਾਸ ਨੇ ਕੱਲ ਪਟਨਾ ਸਾਹਿਬ ਜਾਣਾ ਹੈ। ਇੱਕ ਮਹਾਪੁਰਸ਼ਾਂ ਦੀ ਵਰਸੀ ਜੋ 50 60 ਸਾਲ ਤੋਂ ਮਨਾਈ ਜਾ ਰਹੀ ਹੈ। ਦਾਸ ਦੀ 35 ਸਾਲਾਂ ਤੋਂ ਜਾਂਦਾ ਹੋਇਆ। ਉਸ ਸਿੰਘ ਨੇ ਜਦ ਮੈਨੂੰ ਕਿਹਾ ਗਿਆ ਨਹੀਂ ਰੋਂਦੇ ਆਇਆ ਤੇ ਮੈਂ ਵਾਹਿਗੁਰੂ ਵਾਹਿਗੁਰੂ ਜਪਦੇ ਆ ਵਾਹਿਗੁਰੂ ਤੇ ਚੇਤੇ ਆਉਂਦੇ ਨਹੀਂ ਗੁਨਾਹ ਹੀ ਆਉਂਦੇ। ਪਾਪ। ਬੜੀ ਪੀੜਾ ਹੋ ਰਹੀ ਹੈ। ਇਹ ਪਾਪ ਕਿਉਂ ਹੋਏ? ਕਿਤੇ ਨੇ ਯਾਦਾਂ। ਮੈਂ ਕਿਹ ਅੰਧੇਰਾ ਦਿਖਾਈ ਦੇਣ ਲੱਗ ਪਿਆ ਤੁਸੀਂ ਕਹ ਨਹੀਂ। ਤੁਸੀਂ ਸੁਝਾਕੇ। ਪਾਪੀ ਨੂੰ ਪਾਪ ਨਹੀਂ ਦਿਖਾਈ ਦਿੰਦੇ। ਪਾਪ ਬੁਰਾ ਪਾਪ ਏ ਕੋ ਪਿਆਰਾ ਮਹਾਰਾਜ ਜਦ ਨੂੰ ਤੇ ਬੜਾ ਪਿਆਰਾ ਲੱਗਦਾ ਸੰਗਾ। ਪਾਪ ਬੋਝ ਨਹੀਂ ਪਰਦੀ ਲੋ ਮਹਾਰਾਜ ਦੇ ਵਾਕ ਪਾਪ ਬੁਰਾ ਪਾਪੀ ਕੋ ਪਿਆਰਾ ਉਹਨੂੰ ਤੇ ਪਿਆਰਾ ਲੱਗਦਾ ਬੇਮਾਨੀ ਕੀਤੀ ਚੰਗੀ ਲੱਗਦੀ ਚੋਰੀ ਦੀ ਸਫਲਤਾ ਮਿਲ ਗਈ ਨੱਚਦਾ ਜੇਬ ਘਟ ਲਈ ਇਹ ਕਿਸੇ ਦੀ ਖੁਸ਼ ਹੋ ਗਏ ਕਿਸੇ ਨੂੰ ਧੋਖਾ ਦਿੱਤਾ ਹੈ ਪ੍ਰਸੰਨ ਹੋ ਜਾਂਦਾ ਹੈ ਪ੍ਰਸੰਨ ਹੋ ਜਾਂਦਾ ਦੇਖੇ ਨੇ ਐਸੇ ਜੋ ਚੋਰੀ ਕਰਕੇ ਪ੍ਰਸੰਨ ਹੁੰਦਾ ਹੈ جو قتل کر کے خوش ہوتا ہے جو ڈاکہ مار کے خوش ہے جو دھوکہ دے کے خوش ہو جو ایمانی کر کے خوش ہو اسدھیا ہی نہیں دکھائی دیا اندھیرا نہیں دکھائی دسنوں اندھیرا نہیں دکھائی دوشنی کتوں دکھائی دے خیال مدوں ملیا اس رائے پور جدگی بھگوان سنگھ نے آکے مسکین جی منوں اندھیرے کا کوئی گیان اندھیرا کی آپ کچھ بھی پتا میں پن سات منٹ سوچتا رہا بیٹھ کے بھائی صاحب کہہ کی رہے ادھیرے کا کوئی گیان نہیں کیونکہ آم تو یہ آخیا جا دے کہ دنیا میں اندھیرا اندھیرا ایک دن میرے اندھیرے کا کوئی گیان نہیں واقعی ਉਹਦੇ ਇਹਨੂੰ ਦੇਖਣ ਵਾਸਤੇ ਵੀ ਅੱਖਾਂ ਚ ਰੋਸ਼ਨੀ ਚਾਹੀਦੀ ਹੈ। ਪਾਪ ਨੂੰ ਸਮਝਣ ਵਾਸਤੇ ਵੀ ਕੁਝ ਗਿਆਨ ਚਾਹੀਦਾ ਹੈ। ਜਦ ਬੇਈਮਾਨੀ ਬੇਈਮਾਨੀ ਦਿਖਾਈ ਦੇਵੇ ਤੇ ਦਿਲ ਤੇ ਬੋਝ ਵੱਢੇ। ਜਦ ਝੂਠ ਬੋਲਣਾ ਝੂਠ ਦਿਖਾਈ ਦੇਵੇ ਤੇ ਹਿਰਦੇ ਤੇ ਬੋਝ ਵੱਢੇ। ਜਦ ਪਾਪ ਕਰਨਾ ਪਾਪ ਦਿਖਾਈ ਦੇਵੇ ਤੇ ਹਿਰਦੇ ਨੂੰ ਤਲਪਾਵੇ ਤੇ ਗਿਆਨੀ ਹੋਵੇ। ਇਨੂੰ ਅંધੇਰਾ ਦਿਖਾਈ ਦੇਣ ਲੱਗ ਪਿਆ। ਏਦੀ ਅੱਖਾਂ ਵਿੱਚ ਰੋਸ਼ਨੀ ਆ ਗਈ। ਅંધੇਰਾ ਦਿਖਾਈ ਦੇਣ ਲੱਗ ਪਿਆ ਰੋਸ਼ਨੀ ਦਿਖਾਈ ਦੇਈ। ਇਹਨੇ ਅੱਧਾ ਰਸਤਾ ਤੈਅ ਕਰ ਲਿਆ। ਇਨੂੰ ਪਾਪ-ਪਾਪ ਦਿਖਾਈ ਦੇਣ ਲੱਗ ਪਿਆ ਕਿ ਜਿਆਦਾ ਦਿਨ ਪਾਪ ਨਹੀਂ ਕਰ ਸਕੇਗਾ। ਇਨੂੰ ਮੂਰਖਤਾ-ਮੂਰਖਤਾ ਦਿਖਾਈ ਦੇਣ ਲੱਗ ਪਈਏ ਕਿ ਹੁਣ ਮੂਰਖਤਾ ਦੇਚ ਨਹੀਂ ਜੀਵੇਗਾ। ਇਨੂੰ ਬੇਈਮਾਨੀ ਬੇਈਮਾਨੀ ਦਿਖਾਈ ਦੇਣ ਲੱਗ ਪਈ ਏ ਔਰ ਹਿਰਦੇ ਦਾ ਬੋਝ ਬਣਨ ਲੱਗ ਪਈ ਏ ਕਿ ਹੁਣ ਅੱਗੇ ਬੇਈਮਾਨੀ ਨਹੀਂ ਕਰ ਸਕਦੇ ਇਨੂੰ ਝੂਠ ਜੋੜ ਲਿਖਾਈ ਜਾਣ ਲੱਗ ਪਏ ਔਰ ਹਿਰਦੇ ਤੇ ਬੋਝ ਬਣਦਾ ਕਿ ਕਿੰਨੇ ਦਿਨ ਜੀਵੇਗਾ ਝੂਠ ਨੇ ਜੀਵੇ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਦੇ ਨੇ ਬਿਨਾ ਲੋੜ ਤੋਂ ਬੋਲਦੇ ਨੇ ਬੱਚਿਆਂ ਨਾਲ ਝੂਠ ਬੋਲਦੇ ਨੇ ਪਰਿਵਾਰ ਨਾਲ ਬਝੂਠ ਬੋਲਦੇ ਨੇ ਸੰਸਾਰ ਨਾਲ ਝੂਠ ਬੋਲਦੇ ਨੇ ਝੂਠ ਝੂਠ ਦੇਖਾਈ ਨਹੀਂ ਜਾਂਦਾ ਅੰਧੇਰਾ ਨਹੀਂ ਦਿਖਾਈ ਦਿੰਦਾ ਮਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਅੰਦੇ ਇਹ ਨਾ ਆਖੀਆਂ ਨਾ ਜਨਮ ਕੋ ਲੋਇਣ ਨਾਲ ਜਿਨ੍ਹਾਂ ਨੂੰ ਬਾਹਰ ਦਾ ਅੰਧੇਰਾ ਨਹੀਂ ਦਿਖਾਈ ਦਿੰਦਾ ਪਦਾਰਥ ਨਹੀਂ ਦਿਖਾਈ ਦਿੰਦੇ ਸੰਸਾਰ ਨਹੀਂ ਦਿਖਾਈ ਦਿੰਦੇ ਗੁਰਨਾਣੇ ਕਦੇ ਵੀ ਦੀ ਮਹਾਰਾਜ ਕਹਿੰਦੇ ਅੰਦੇ ਨਾਖ ਨਹੀਂ ਹੱਸੇ ਇਹਨਾਂ ਨੂੰ ਅੰਦੇ ਕਹਿਣ ਦੀ ਲੋੜ ਨਹੀਂ ਬੰਦੇ ਇਹ ਨਾ ਆਖਿਐਨ ਜਨਮਖ ਕੋ ਲੋਇਣ ਨਾਏ ਅੰਦੇ ਸਹੀ ਨਾਨਕਾ ਜੋ ਖਸਮਾ ਬਲ ਨੇ ਜਿਨਾਂ ਨੂੰ ਖਸਮ ਨਹੀਂ ਦਿਖਾਈ ਦਿੱਤਾ ਮਾਲਕ ਨਹੀਂ ਦਿਖਾਈ ਦਿੱਤਾ ਪ੍ਰਮਾਤਮਾ ਨਹੀਂ ਦਿਖਾਈ ਦਿੱਤਾ ਭਗਵਾਨ ਨਹੀਂ ਦਿਖਾਈ ਦਿੱਤਾ ਇਹ ਅੰਦੇ ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ ਇੰਨਾ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਹੈ ਬਹੁਤ ਥੋੜੀ ਹੈ ਬਹੁਤ ਵੱਡਾ ਇਕੱਠ ਹੋਵੇ ਤੇ ਕਿਧਰੇ ਇੱਕ ਦੋ ਜਿਆਦਾ ਨਹੀਂ ਹੁੰਦੇ ساری ਦੁਨੀਆ ਵਿੱਚ ਐਸੇ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਹੈ ਬਹੁਤ ਥੋੜੀ ਹੈ ਜਿਨ੍ਹਾਂ ਨੂੰ ਸੰਸਾਰ ਲਈ ਦਿਖਾਈ ਨਹੀਂ ਦੇਦਾ ਪਰਵਾਰ ਨਹੀਂ ਦਿਖਾਈ ਦੇਦਾ ਪਦਾਰਥ ਨਹੀਂ ਦਿਖਾਈ ਦੇਦਾ ਪਰ ਜਿਨ੍ਹਾਂ ਨੂੰ ਪ੍ਰਮਾਤਮਾ ਨਹੀਂ ਦਿਖਾਈ ਦਿੰਦਾ ਐਸੇ ਅੰਧਿਆਂ ਨਾਲ ਤੇ ਸੰਸਾਰ ਭਰਿਆ ਹੋਇਆ ਹੈ ساری دنیا کنچر پوٹ لے لے نمسکارے بوجی کاجی نے اندے اندے آرے اس کاجی نے نہیں سمجھے نہیں سمجھے جب ہاتھی نے متھا ٹیکے نہ سکندر لو دین ہاتھی تے گسا آیا کہ کھلانے پلانے ہیں ہاں متھا ٹیک دے کبھی ہا. اور گسے نال بھر گیا ਗੰਗਾ ਚੜੀ ਹੋਈ ਸੀ ਸਾਵਣ ਬਾਦਰੋਂ ਦੇ ਦਿਨ ਸੰ ਪਾਣੀ ਬੜਾ ਗਹਿਰਾ ਵਗ ਰਿਹਾ ਸੀ ਅਖੇ ਨੂੰ ਗੰਗਾ ਛੁੱਟ ਗਈ ਬਣਿਆ ਹੋਇਆ ਤੇ ਸੀ ਤੇ ਡੁੱਬ ਜਾਏਗਾ ਤੜਪ ਤੜਪ ਕੇ ਮਰੇਗਾ ਬਣਿਆ ਹੋਇਆ ਤੇ ਹੈ ਹੱਥ ਪੈਰ ਤੇ ਬੰਨੇ ਛੁੱਟ ਦਿੱਤਾ ਗਿਆ ਗੰਗਾ ਹੈਰਾਨਗੀ ਦੀ ਗੱਲ ਜਿਹੜੀਆਂ ਲਹਿਰਾਂ ਮਨੁੱਖ ਨੂੰ ਡੋਬ ਕੇ ਰੱਖ ਦਿੰਦੀਆਂ ਨੇ ਉਹਨਾਂ ਲਹਿਰਾਂ ਨੇ ਕਬੀਰ ਨੂੰ ਕਿਨਾਰੇ ਤੇ ਲਾ ਦਿੱਤਾ گنگا کی لے میری ٹوٹی گئی لہرہ نے یہ بندھن توڑ دیتے یہ اردو کا شاعر نہ دیتی اگر موجے سہارا نہ دیتی اگر موجے طوفان ڈبو ہی دیا تھا ہمیں نا خدا نے ملانے نے جب بھی گا سہارا نہ دیتی اگر موجود طوفاں ڈبو ہی ہمیں آ خدا یہ لہرا نے پار کر دیتا دے موجا نے پار کر دکندر لوڈے نے کہ ڈوب کے رکھ دیتا سی براہما نے تو ڈوب کے رکھ دیتا سی کمال دی کر دیرا نے کبھی نے کے لا دیا سارا بنارس کہہ رہے ہیں کبیر پاگل ہے ਬਾਗਲ ਹੈ ਬਾਗਲ ਤੇ ਸਾਰੇ ਬਨਾਰਸ ਦੇ ਵਾਸੀਆਂ ਨੂੰ ਕਹਨ ਦਸੇ ਇੱਕੋ ਹੀ ਬੰਦਾ ਜਿਹੜਾ ਸਿਆਣਾ ਹੈ ਬਾਕੀ ਸਭ ਬਾਗਲ ਹੈ ਪ੍ਰਕਿਰਤਾ ਕੀ ਜਏ ਗਲਤੁਲ ਆਮ ਸਹੀ ਬਹੁ ਗਿਣਤੀ ਦੇ ਵਿੱਚ ਲੋਕੀ ਗਲਤੋਂ ਵਨ ਤੋਂ ਸਹੀ ਸਮਝੇ ਜਾਂਦੇ ਤੇ ਕਿਦਰੇ ਹਜ਼ਾਰਾਂ ਲੱਖਾਂ 'ਚ ਇੱਕ ਬੰਦਾ ਠੀਕ ਹੋਵੇ ਤੇ ਬਾਦਲ ਸਮਝਿਆ ਜਾਵੇ ਹਾਲਾਤ ਐਸੇ ਹੋ ਗਏ ਨੇ ਮੈਂ ਅਰਸ਼ ਕਰਾਂ ਪੰਜਾਬ ਦੀ ਗੱਲ ਮੈਨੂੰ ਬੁੱਲਦੀ ਹੈ ਇੱਕ ਮਾਂ ਮੈਨੂੰ ਕਹਿਣ ਲੱਗੀ ਬਹੁਤ ਪੁਰਾਣੀ ਗੱਲ ਬੱਚਾ ਤੇ ਨਿਰਈ ਸੰਤ ਹੈ ਮੈਂ ਕਾਹ ਤੋਂ ਵੀ ਬੱਚਾ ਨਿਰਈ ਸੰਤ ਹੈ ਮੈਨੂੰ ਤਾਂ ਸੰਤ ਦੀ 판ੋ ਸਮਝ ਹੈ ਕਿ 4 ਸਾਲ ਦਾ ਇੱਕ ਕੋਈ ਕਲਾਸ ਵਿੱਚ ਬੈਠਾ ਹੈ ਬੜਾ ਮੂਰਖ ਹੈ ਸਾਰਾ ਦਿਨ ਗਲਤੀਆਂ ਹੀ ਕਰਦਾ ਹੈ ਨਿਰਈ ਸੰਤ ਜੰਮਦੇ ਮਕਰ ਤੋਂ ਮੈਂ ਕਹ ਲਉਗੇ ਸੰਤ ਮਖੱਟੂ ਹੁੰਦੇ ਸੰਤ ਮੂਰਖ ਹੁੰਦੇ ਸੰਤ ਚਾਰ-ਚਾਰ ਸਾਲੇ ਕੋਈ ਕਲਾਸ ਵਿੱਚ ਬੈਠੇ ਰਹਿੰਦੇ ਕਾਰਨ ਕੀ ਹੈ ਜਦ ਕਦੀ ਕੋਈ ਸਹੀ ਸੰਤ ਹੋ ਜਾਏ ਸਮਾਜ ਨਾਲ ਤੇ ਤਾਲ ਮਿਲ ਬੈਠਦਾ ਨਹੀਂ ਹੁੰਦਾ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ ਹੁਣ ਮੂਰਖ ਕੌਣ ਹੈ ਤੇ ਬਗਦ ਕੌਣ ਹੈ ਪਾਗਲ ਕੌਣ ਹੈ ਤੇ ਸੰਤ ਕੌਣ ਹੈ ਕੌਣ ਪਛਾਣ ਕਰੇਗਾ ਇਸ ਵਾਸਤੇ ਅਕਸਰ ਮੈਂ ਅਰਚ ਕਰਦਾ ਹਾਂ ਤੇ ਉਹ ਦੌੜਾ ਦਿਆਂ ਸੰਤ ਦੀ ਪਹਿਚਾਨ ਸੰਤ ਕਰ ਸਕਦਾ ਦੂਸਰਾ ਨਹੀਂ ਕਰ ਸਕਦਾ ਇਹ ਵੱਡਾ ਉੱਚਾ ਹੋਵੇ ਕੋਏ ਇਸ ਉੱਚੇ ਕੋ ਜਾਣੇ ਸੋਏ ਸੰਤਾਂ ਦਾ ਲਿਬਾਸ ਪਹਿਨ ਕੇ ਵੀ ਮੈਂ ਸੰਤਾਂ ਨਾਲ ਬੜਾ ਭਰਮੜਾ ਕੀਤਾ ਜਦੋਂ ਮੈਂ ਪੜਦਾ ਸੀ ਸੰਸਕ੍ਰਿਤੀ ਸਲੋਕ ਗੁਰਵਾਨਾ ਇਹ ਸਭ ਕੁਝ ਦੇਖੇ ਲਿਬਾਸ ਸੰਤ ਨਹੀਂ ਹੈ ਸੰਤ ਨੂੰ ਸਿਰਫ ਸੰਤ ਪਹਿਚਾਨ ਸਕਦਾ ਐਸਾ ਗੁਰੂ ਨਾਨਕ ਦੇਵ ਜੀ ਆਪ ਕਹਿੰਦੇ ਨੇ ਇਹ ਵੱਡ ਊਚਾ ਹੋਵੇ ਕੋਏ ਇਸ ਊਚੇ ਕੋ ਜਾਣੇ ਸੋਏ ਪ੍ਰਮਾਤਮਾ ਨੂੰ ਇਹ ਕੌਣ ਸਮਝੇਗਾ ਜੋ ਪ੍ਰਮਾਤਮਾ ਜੈਸਾ ਹੋ ਜਾਏ ਅਰਜਨ ਐਸਾ ਚਾਹੀਏ ਜੈਸਾ ਹਰੀ ਹੋਵੇ ਅਰੀਦਾ ਵਗਤ ਐਸਾ ਚਾਹੀਦਾ ਜੈਸਾ ਹਰੀ ਰਹੇ ਇਸ ਤੋਂ ਬਿਨਾ ਹਰੀ ਦੀ ਸਮਝ ਨਹੀਂ ਆਏ ایک بچے نو کی پتہ میں دا, ایک بچے نو کی پتہ جبانی کی جوان اس دے سامنے بیٹھے بچے نو کی جوانی کی جوانی دے جذبات کی آدھے جوانی دا حلاس کی آتا ہے جوانی کا جوش کی آستوک جوانی کی آتی بچے نو کی پتہ ہے جوان بن کے پتہ چل ہے جوانی کی ਔਰ ਇੱਕ ਜਵਾਨੋਂ ਕੀ ਪਤਾ ਬੁਡੇ ਪਾ ਕੀ ਹੁੰਦਾ ਹੈ ਬੁਡੇ ਪੇ ਦੀ ਖਾਸੀਅਤ ਕੀ ਹੁੰਦੀ ਹੈ ਬੁਡੇ ਪੇ ਦੀ ਅਹਿਮੀਅਤ ਕੀ ਹੁੰਦੀ ਹੈ ਬੁਡੇ ਪੇ ਦੀ ਕਮਜ਼ੋਰੀ ਕੀ ਹੁੰਦੀ ਹੈ ਬੁਡੇ ਪੇ ਦੀ ਮਜਬੂਰੀ ਕੀ ਹੁੰਦੀ ਹੈ ਜਵਾਨੋਂ ਕੀ ਪਤਾ ਹੈ ਭਾਵੇਂ ਬੁਡੇ ਉਸਦੇ ਸਾਹਮਣੇ ਬੁਡੇ ਹੋ ਕੇ ਹੀ ਪਤਾ ਚੱਲਦਾ ਹੈ ਬੁਡੇ ਪਾ ਕੀ ਹੈ ਹੋਜਨੇ ਚਲੇ ਔਰ ਇੱਕ ਬੁਡੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ ਭਾਵੇਂ ਅਰਥੀਆਂ ਉਸਨੇ ਬੁੰਡੇ ਦੇ ਚੁੱਪੀਆਂ ਹੋਵੇ ਭਾਵੇਂ ਸੈਂਕੜੇ ਦਫਾ ਸ਼ਮਸ਼ਾਨ ਗਾਟ ਗਿਆ ਹੋਵੇ ਆਵੇਂ ਸੈਂਕੜੇ ਲਾਸ਼ਾਂ ਦੇਖੀਆਂ ਹਨ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕਿਸ ਨੂੰ ਕਹਿੰਦੇ ਨੇ ਇਹ ਵੀ ਮੈਰਸ ਕਰਦੇ ਕਿ ਨੂੰ ਹੰਕਾਰ ਸਮਝ ਲੋ ਜਾਂ ਨਿਰਮਾਰਤਾ ਸਮਝ ਲੋ ਜਾਂ ਮੂਰਖਤਾ ਸਮਝ ਲੋ ਇਹ ਗੱਲ ਤੇ ਬਹੁਤ ਜ਼ਰੂਰ ਪਹ ਜਾਂਦਾ ਜਦ ਕੋਈ ਸਟੇਟਮੈਂਟ ਸੰਤ ਕਹਿੰਦਾ ਹੈ میں مہاراج کی ہزوری چہ رہا اور اس کو سچائی سمجھا سنت بنا نہیں ہے میم سنت بنے کی سمجھ ہے میں سنت نہیں ہوں اس میں قبول کرنا اس واسطے کسی کو کسی کی انگل اٹھے ٹھیک ہے اٹھنی چاہیے وہ صحیح اٹھے گی میں قبول ہی کر لیا گل ہی ہلو اور یہ سچائی ہے مہاراج کی ہزوری جھوٹ بولنا تو گنا ہے نا میں سنت نہیں ہوں

ਕੋਨੇ ਅਦਕੀ ਤੇ ਮੈਨੂੰ ਡੋਂਦਿਆ ਆਇਆ ਕਿ ਤੁਸੀਂ ਮੇਰਾ ਨਾਮ ਸਟੇਜ ਤੇ ਲੈ ਲਿਆ। ਫੇਰ ਹੁਣ ਮੈਨੂੰ ਕਈ ਤੰਗ ਕਰਦੇ ਨੇ ਮੇਰੇ ਦਰਸ਼ਨਾ ਲਈ ਆ ਜਾਂਦੇ ਨੇ। ਕੋਰਾਨ ਐਮਰਜੈਂਸੀ ਫੋਕ ਦੀ ਦੁਕਾਨ ਸੀ ਕਪੜੇ ਦੀ। ਐਲਗਨ ਮਿਲਦੀ ਉਸਦੇ ਕੋਲ ਐਮਰਜੈਂਸੀ ਸੀ। ਕੋਰੋਨਾ ਚੋ ਖੇਡਦਾ ਸੀ। ਮੇਨ ਬਾਜ਼ਾਰ ਦੇ ਚ ਵੱਡੀ ਦੁਕਾਨ ਸਭ ਤੋਂ ਵੱਡੀ ਉਸਦੀ। ਇਸ ਸਹਾਰਾ ਬਾਜ਼ਾਰ ਜੈਨੀਆਂ ਦੇ ਤੇ ਸਾਰੇ ਉਸ ਨੂੰ ਕਹਿਣ ਸੰਤ ਜੀ ਸੰਤ ਸਾਰੇ ਉਹਦੇ ਕੋਲ 5-10 ਮਿੰਟ ਬੈਠ ਕੇ ਖੁਸ਼ੀ ਮਹਿਸੂਸ ਕਰਦੇ ਸੈਜੇ ਸੈਜੇ ਕੋਈ 3-4 ਲੜਕੀਆਂ ਸੰਵਿਆਹ ਦਿੱਤੀਆਂ ਦੁਕਾਨ ਵੀ ਛੋੜ ਦਿੱਤੀ ਕਰੋੜਾਂ ਦਾ ਕੰਮ ਰਾਤ ਨੂੰ 2 ਵਜੇ ਉੱਠ ਕੇ ਮਹਾਰਾਜ ਦਾ ਪ੍ਰਕਾਸ਼ ਕਰਕੇ ਬਸ ਭਜਨ ਲਿਜਨੇ ਦੇ ਦਿਨ ਨੂੰ ਗੰਗਾ ਤੋਂ ਪਾਰ ਚਲਾ ਜਾਂਦੇ ਤੇ ਗੰਗਾ ਉੱਤੇ ਸਾਰਾ ਦਿਨ ਉੱਥੇ ਕੱਟਦੇ ਸ਼ਾਮੇ ਵਾਪਸ ਆਂਦੇ ਭਾਈ ਬਾਦਲ ਸਿੰਘ ਉਹਨੂੰ ਵੇਖ ਕੇ ਮੈਨੂੰ ਬੜੀ ਈਰਖ ਆਈ ਪਤਾ ਹੈ ਗੱਲ 30 ਸਾਲ ਪਹਿਲੇ ਮੇਰੇ ਕੋਲ ਆ ਕੇ ਜਬਜੀ ਸਾਹਿਬ ਦੇ ਅਰਥ ਪੁੱਛਦਾ ਹੁੰਦਾ ਸੀ ਅੰਮ੍ਰਿਤ ਵੇਲੇ ਆਂਦਾ ਸੀ ਉਹ ਵੀ ਜਵਾਨ ਸੀ ਮੈਂ ਵੀ ਜਵਾਨ ਦੋਸਤੀ ਸੀ ਇੱਕ ਇੱਕ ਪੌੜੀ ਦੇ ਮੇਰੇ ਕੋਲ ਸਵੇਰੇ ਆ ਕੇ ਅਰਥ ਪੁੱਛਦਾ ਸੀ ਮੈਂ ਉਸਨੂੰ ਦੱਸਦਾ ਸੀ ਅਬਿਆਸੀ ਜਾਣ ਕੇ ਬਸਿਆਣਾ ਹੈ ਗੁਰਮੁਖ ਦੋਸਤ ਯੋਗੀ ਉਹ ਤਿੰਨ ਸਾਲਾਂ ਚ ਮੈਂ ਦੇਖਿਆ ਉਸ ਮਾਦਵੀਨ ਨੂੰ ਤੇ ਅੰਗ ਲੱਗ ਗਈ ਮੈਨੂੰ ਈਰਖਾ ਹੋਈ ਹਰਦ ਹੋ ਗਈ ਕੱਲ ਤੱਕ ਅਰਥ ਮੇਰੇ ਕੋਲ ਪੁੱਛਦਾ ਸੀ ਕਿ ਅੱਜ ਪਹੁੰਚ ਗਿਆ ਆਪਾਂ ਜੀ ਅਰਥ ਕੀ ਦੱਸੇ ਕਹਿੰਦੇ ਇਹ ਟ੍ਰੈਫਿਕ ਦੇ ਪੁਲਿਸ ਵਾਲਾ ਚੌਕ ਤੇ ਖੜਾ ਹੈ ਕਾਰਾਂ ਨੂੰ ਕਹਿੰਦਾ ਇੰਜ ਜਾ ਇੰਜ ਜਾ ਆਪ ਉੱਥੇ ਤੋਂ ਉੱਥੇ ਖੜਾ ਰਹਿੰਦਾ ਹੈ ਕਿ ਮੈਨੂੰ ਹੀਰਖਾ ਹੋਈ ਔਰ ਮੈਨੂੰ ਪਹਿਲੀ ਵਾਰ ਪਤਾ ਚੱਲਿਆ ਕਿ ਧਾਰਮਿਕ ਹੀਰਖਾ ਹੁੰਦੀ ਹੈ ਉਸ ਤੋਂ ਪਹਿਲੇ ਮੈਨੂੰ ਨਹੀਂ ਪਤਾ ਸੀ ਤੇ ਇਹ ਪਹੁੰਚ ਗਿਆ ਸਮਾਦੀ ਲੈਣ ਹੋ ਗਿਆ ਮੈਨੂੰ ਖੁਸ਼ੀ ਹੋਣੀ ਚਾਹੀਦੀ ਸੀ ਮੈਨੂੰ ਦੁੱਖ ਹੋਇਆ ਰਸਤਾ ਮੈਂ ਦੱਸਿਆ ਇਹ ਪਹੁੰਚ ਗਿਆ میں انہوں تھے چوکتے ہیں انہوں میں یہ دیکھو لو پوچھے ہیں پھرکہ تیری سمادھی کے میں لگتے ہیں تو اٹھے پیر کے میں جڑے آ رہے ہیں تو یہ مستی کے میں حاصل کر دیں احسان تھے من ہے اور انہوں ویکھے میرا من ستکار نال بار جاندے ہیں انہوں کچھ دن ایرکھا رہی سی ایرکھا دا اپنا ایک دائرہ ہونے ہے ہر جگہ منوں کو ایرکھا نہیں کر سکتا ہے ਹਰ ਜਗ੍ਹਾ ਮਨੋ ਕਪੜਾ ਹੰਕਾਰ ਵੀ ਨਹੀਂ ਪ੍ਰਗਟ ਕਰ ਸਕਦਾ ਇਸ ਚੱਕਰ ਚ ਨਾ ਪੈਣਾ ਕਿ ਹਰ ਜਗ੍ਹਾ ਮਨੋ ਕਪੜਾ ਹੰਕਾਰ ਪ੍ਰਗਟ ਕਰ ਸਕਦਾ ਹੈ ਹਰ ਜਗ੍ਹਾ ਮਨੋ ਕ੍ਰੋਧ ਵੀ ਨਹੀਂ ਕਰ ਸਕਦਾ ਕ੍ਰੋਧ ਕਮਜ਼ੋਰ ਤੇ ਆਵੇਗਾ ਹੰਕਾਰ ਵੀ ਮਨ ਕੋਥੇ ਪ੍ਰਗਟ ਕਰ ਸਕਦਾ ਜੇ ਉਸ ਤੋਂ ਅੱਗੇ ਕਮਜ਼ੋਰ ਹੋਵੇ ਤਾਕਤਵਰਾਂ ਦੇ ਸਾਹਮਣੇ ਨਹੀਂ ਪ੍ਰਗਟ ਕਰ ਸਕਦਾ ਈਰਖਾ ਬਰਾਬਰੀ ਵਾਲੇ ਦੇ ਨਾਲ ਹੋਣੀ ਹੈ ਜਿਸੀ ਪ੍ਰਾਧ ਦੀ ਪ੍ਰਾਣ ਨਾਲ ਈਰਖਾ ਹੋ ਸਕਦੀ ਹੈ ਸ਼ਾਇਦ ਕਿਸੇ ਦੀ ਹੋਵੇ ਮਿੱਤਰ ਦੇ ਮਿੱਤਰ ਨਾਲ ਈਰਖਾ ਹੋ ਸਕਦੀ ਹੈ ਸ਼ਾਇਦ ਕਿਸੇ ਦੀ ਹੋਵੇ جیسے بہن برا دے چیر کھا ہو سکتی شاید ہی کسی چاہے یہ ایک میں ادار دے دیں ایک بچی دناڑ گھر آنے بھی ہوئی پیکے آئی اپنے گھر ماں باپ کو لائی ہے پندرہ بھی دن بعد سورے گھر جا رہی ہے تو ماں باپ نے بدائی گی دی تھی ਹੱਲ-ਫੁੱਲ ਦੇਖੇ, ਕੱਪੜੇ ਦੇਖੇ, ਗਹਿਣਾ-ਗੱਟਾ ਦੇਖੇ, ਕੋਈ ਨਕਲੀ ਦੇਖੇ। ਬਹੁਤ ਕੁਝ ਦੇਖੇ ਤੋਰਦੇ ਕੈਨਸ ਬਨਾੜ ਨੇ। ਬੱਚੀ ਵੀ ਖੁਸ਼, ਮਾਪੇ ਵੀ ਖੁਸ਼। ਸਾਰਾ ਸਮਾਨ ਚੁੱਕਿਆ ਹੈ ਦੋ ਨੌਕਰਾਨੀਆਂ ਨੇ। ਉਹਨੂੰ ਵਿਦਾਇਗੀ ਦੇ ਰਹੇ। ਗੱਡੀ 'ਚ ਬਿਠਾ ਰਹੇ। ਸਾਰਾ ਸਮਾਨ ਨੌਕਰਾਨੀਆਂ ਨੇ ਚੁੱਕਿਆ ਹੈ ਤੇ ਨੌਕਰਾਨੀਆਂ ਵੀ ਖੁਸ਼। ਬਾਲਕੰਦੀ ਲੜਕੀ ਹੈ। ਵਿਦਾ ਹੋ ਰਹੀ ਹੈ। ਸਾਰੇ ਘਰ ਜਾ ਰਹੀ ਆਪਣੇ ਘਰ ਜਾ ਰਹੀ ਨੌਕਰਾਨੀਆਂ ਗੋਵੇ 15 ਦਿਨ ਦਾ ਬਾਅਦ ਇੱਕ ਨੌਕਰਾਨੀ ਨੇ 10 ਦਿਨ ਦੀ ਛੁੱਟੀ ਮੰਗ ਲਈ ਜ਼ਰੂਰੀ ਤੇ ਮਾਲਕ ਨੇ ਛੁੱਟੀ ਦੇ ਦਿੱਤੀ ਤੇ ਮਾਲਕ ਨੇ ਉਸ ਨੂੰ ਦੋ ਸਾੜੀਆਂ ਦੇ ਦਿੱਤੀਆਂ ਕੁਝ ਦਮੜੇ ਦੇ ਦਿੱਤੇ ਥੋੜਾ ਜਿਹਾ ਫਲ ਦੇ ਦਿੱਤਾ ਕੁਝ ਹੋਰ ਸਾਜ਼ੋ ਸਾਮਾਨ ਦੇ ਦਿੱਤਾ ਬਈ ਘਰ ਜਾ ਰਹੀ ਆਪਣੇ ਬੱਚਿਆਂ ਕੋਲ ਜਾ ਰਹੀ یہ جی لے کے جل جا رہی ہے جی دو نوکرانی سی نہ جل بنخا سکوں لگ گئی ہاتھ ہو گئی پہلے کے دس دن پہلے وہ لڑکی اتنا کچھ لے کے گئی تو نہیں جلی گئی یہ تھوڑا جا بیچاری سامان لے کے جا رہی ہے تو جل گئی تو جیلسی نال بھر گئی تیرے اندر ساڑے کیوں ਉਹ ਜਿਹੜਾ ਮਾਲਕਣ ਦੀ ਲੜਕੀ ਸੀ ਨਾ ਉਹ ਇਹਦੀ ਈਰਖਾ ਦੀ ਰੇਂਜ ਦੇ ਚ ਨਹੀਂ ਆਉਂਦੀ ਸੀ। ਉਹਦੀ ਈਰਖਾ ਦੇ दायरे ਚ ਨਹੀਂ ਆਉਂਦੀ ਸੀ। ਆਪ ਸਾਰੇ ਜਾਣਦੇ। ਉਹ ਇਸ ਨੌਕਰਾਨੀ ਦੀ ਈਰਖਾ ਦੇ दायरे ਤੋਂ ਅੱਗੇ ਸੀ। ਉਹਦੇ ਨਾਲ ਕਾ ਦੀ ਈਰਖਾ। ਇਹ ਜਿਹੜੀ ਨੌਕਰਾਨੀ ਹੈ ਇਹਦੀ ਈਰਖਾ ਦੀ ਰੇਂਜ ਦੇ ਚ ਆਉਂਦੀ ਹੈ। ਇਹਦੀ ਈਰਖਾ ਦੇ दायरे ਚ ਆਉਂਦੀ ਹੈ। ਇਹਨੂੰ ਵੇਖ ਕੇ ਚਲ ਬਣੋ। بہادر سنگھ میری ارخا دے دائرے کیونکہ میرے کل دا میرے کل سکھ دا پڑھتا دوستی سی سی جب سرت جڑ گئی اس کی اگمی کھیت بن گئی جی بیٹھے نے میرے تو اس زمانے چلزام لایا وہی ماں نے میرے منڈے نو مسکین نے پاگل کر ہے ਤਿੰਗ ਇਹ ਸ਼ੋਗਲ ਜੀ ਨੇ ਵੀ ਆ ਕੇ ਦੱਸਿਆ ਉਹਦੀ ਮਾਂ ਇੰਜ ਕਹਿੰਦੀ ਹੈ ਮੈਂ ਕਿ ਗੱਲ ਇਹ ਹੈ ਉਹਦੇ ਮੁੰਡੇ ਨੂੰ ਸੰਸਾਰ ਦਾ ਸਭ ਤੋਂ ਵੱਡਾ ਪਰਮਾਤਮਾ ਨੇ ਸਿਆਣਾ ਕਰਦਾ ਗੁਰੂ ਨੇ ਸਿਆਣਾ ਕਰ ਅਸੀਂ ਕੀ ਉਹਨੂੰ ਜੋ ਹੈ ਪਾਗਲ ਕਰਨਾ ਸੀ ਤੇ ਮੈਂ ਕਿ ਹੁਣ ਉਸ ਪਾਗਲ ਕੋਲੋਂ ਮੈਨੂੰ ਪੁੱਛਣਾ ਪੈ ਗਿਆ ਇਹ ਪਾਗਲਪਣਾ ਕਿਵੇਂ ਮਿਲਦਾ ਮੈਨੂੰ ਵੀ ਮਿਲਦਾ ਉਸ ਪਾਗਲ ਕੋਲੋਂ ਮੈਨੂੰ ਇਹ ਪੁੱਛਣਾ ਪੈਣਾ ਤੂੰ ਮਾਂ ਮੈਨੂੰ ਮਿਲੀ ਉਹਦਾ ਚਿਹਰਾ ਬਦਲਿਆ ਹਮੇਸ਼ਾ ਖੁਸ਼ ਮਿਲਦੀ ਸੀ ਮੁੰਡਾ ਜਦ ਉਸ ਦਾ ਸਮਾਦੀ ਨਹੀਂ ਲੋ ਗਿਆ ਔਖੀ ਹੋ ਕੇ ਮੈਨੂੰ ਮਿਲੀ ਕਹੇ ਤੇ ਕੁਝ ਨਾ ਸਕੇ ਪਰ ਮੈਂ ਉਹਦਾ ਚਿਹਰਾ ਪੜ ਲਿਆ ਇਹਨੂੰ ਗਿਲਾ ਨਹੀਂ ਤੇ ਪਤਾ ਨਹੀਂ ਕੀ ਸਿਖਾਂਦ ਰਿਹਾ ਹੈ ਇਹ ਦੱਸਦ ਰਿਹਾ ਐਸਾ ਉਹ ਤੇ ਕੁਝ ਨਾ ਬੋਲੀ ਪਰ ਮੈਂ ਬੋਲਿਆ ਮੈਂ ਖਮਾ ਉਹ ਕੁਝ ਐਸੀ ਅਸੀਸ ਕਰ ਉਹਦਾ ਜਿਹੜਾ ਪਾਗਲਪਾਨੇ ਨਾ ਮੈਨੂੰ ਦਿੱਤਾ ਲੋਕੀ ਮੈਨੂੰ ਗਿਆਨੀ ਕਹਿੰਦੇ ਨੇ ਉਹਦਾ ਪਾਗਲਪਨ ਮੈਨੂੰ ਅੰਦਰ ਆਇਆ ਤੇ ਕਿਸੇ ਖੁਸ਼ਕਿਸਮਤ ਨੂੰ ਮਿਲਦਾ ਹੈ ਕਿਸੇ ਕਿਸੇ ਬਾਗਾਂ ਵਾਲੇ ਨੂੰ ਮਿਲਦਾ ਹੈ ਕਿਸੇ ਕਿਸਮਤ ਵਾਲੇ ਨੂੰ ਮਿਲਦਾ ਹੈ ਅੱਜ ਬਾਵੇਂ ਨੂੰ ਕੁਮਨਾਮ ਦੇ ਆ ਕਿਉਂਕਿ ਸਮਾਜ ਵਿੱਚ ਨਹੀਂ ਆਉਂਦਾ ਸੰਗਤ ਵਿੱਚ ਵੀ ਨਹੀਂ ਆਉਂਦਾ ਅੱਠੇ ਪੈਰ ਗੁਰੂ ਦਾ ਰੂਪ ਹੋ ਗਏ ਗੁਰੂਵਾਰੇ ਨੇ ਆਇਆ 2 ਵਜੇ ਉੱਠ ਕੇ ਆਪਣੇ ਮਸਤੀ ਸਮਾਦੇ ਚ ਲੇਨ ਰਹਿ ਜਾਂਦਾ ਤੇ ਦਿਨ ਹੋਵੇ ਦੋ ਫੁੱਲ ਕੇ ਲੈ ਕੇ ਗੰਗਾ ਤੋਂ ਬਾਹਰ ਨਿਕਲ ਜਾਂਦਾ ਸਾਰਾ ਦਿਨ ਉਹ ਰਹਿ ਜਾਂਦਾ ਕੋਰਵਾਣ ਦਾ ਕੰਮ ਦੰਦਾ ਕਰਨ ਵਾਲਾ ਕਹਿੰਦੇ ਮੈਂ ਕੀ ਕਰਨਾ ਢੋਲ ਨਹੀਂ ਗਾ ਸਤ ਪੀੜੀਆਂ ਖਾਣ ਮਸਤੀ ਚ ਹੀ ਰਹਿੰਦਾ ਹੈ Hindu Jaini log ਉਹਨਾਂ ਸੰਤ ਕਰਕੇ ਕਹਿੰਦੇ ਨੇ ਇਸ ਤਰ੍ਹਾਂ ਦੇ ਦੋ ਜੀਵੜੇ ਮੈਂ ਦੌਰ ਦੇਖੇ ਨਾਲ ਦੇ ਸਾਥੀਆਂ ਨੂੰ ਮਿਲੰਦਾ ਰਹਿਣਾ ਹੈ ਪਤੀ ਪਤਨੀ ਨੇ ਦੋਵੇਂ ਰੰਗੇ ਇਸ ਤਰ੍ਹਾਂ ਇੱਕ ਵਿਅਕਤੀ ਮੈਂ ਬੰਬੇ ਦੇਖਿਆ ਟੈਕਸੀ ਡਰਾਈਵਰਸ ਆਦੋ ਗਿ ਉਹਨੂੰ ਦੇਖ ਕੇ ਵੀ ਮੈਨੂੰ ਇਹ دکھ ਆਈ ਸੀ ਕਾਰਨ ਉਹਦੇ ਮੇਲੇ ਕੋਲ ਪੜਦਾ ਸੀ ਸਾਰੀ ਦੁਨੀਆ ਦਾ ਭਰਮਣ ਕਰਕੇ ਇਨ੍ਹਾਂ ਦੋ ਹੱਥਾਂ ਦੀਆਂ ਉਂਗਲੀਆਂ ਤੇ ਉਹ ਬੰਦੇ ਗਿਣੇ ਜਾ ਸਕਦੇ ਨੇ ਜੋ ਜੁੜ ਗਏ ਜੋ ਰੋਸ਼ਨ ਹੋਵੇ ਜੋ ਰੋਸ਼ਨੀ ਦੇ ਮਿਨਾਰ ਹੋਵੇ ਬਾਕੀ ਕੁਝ ਨਹੀਂ ਹੈਔਰ ਪ੍ਰੇਣਾ ਨਮਕਤੋ ਹੀਨ ਨਹੀਂ ਕਰਦੇ ਜਨ ਨਾਨਕ ਕੋ ਟਨਵੇਂ ਕਿਨਹੁ ਗੁਰਮੁਖ ਹੋਏ ਪਛਾਨੇ ਤੇ ਸੰਤ ਦੀ ਪਛਾਣ ਕੌਣ ਕਰੇਗਾ ਇਹ ਵੱਡਾ ਉੱਚ ਹੋਵੇ ਕੋਈ ਇਸ ਉੱਚੇ ਕੋ ਜਾਣੇ ਸੋਏ ਆ ਬੰਬੇ ਦੇ ਜੀ ਮਾਤਾ ਮੈਨੂੰ ਕਹਿਣ ਲੱਗੇ ਮਸਕਿਨ ਜੀ ਅੱਜ ਦੇ ਯੁੱਗ ਦੇ ਅਵਤਾਰੀ ਹੋ ਸਾਈਂ ਬਾਬਾ

ہتھاں چو وہ ہاتھ چڑیاں نکلتی ہتھاں چو پھل نکل دیا میں کہتے جادو صدقار بھی کر کردہ کہتے گوگیا پاشا بھی کر دا ہوں سی دور کیوں جا میں نے کدھر اس طرح دے جادو گرین پکھنڈ کے کیا کہ گوگیا پاشا نے مینو ایک پاس بجوایا بہت پرانی گلے گل ہونے کی کہنے کے مسکین مسکیم ضرور لیا میرے کرتب کھان واسطے ربی نیت سات تو لے کے اٹھ بجے تک اس نے شو دکھانا سی حال بھرے آیا میں بھی پچیس سال اے بھی پرانی دیکھ فیندہ جو ہے ربی کرشمے دکھاوا گا پہنچیا میں اٹھ بجے میں اسٹیج پہ آیا ہی نو بجنے لکان نے ہن شور مچانا شروع کی دو گھنٹے دا انتظار بڑی گل ہوسویں صدی بندے اٹھ کے چلے بھی گئے سن میں چلی اتنے چوسٹے کے آ سارے نے رولا پایا شو سات بجے ہونا سا تو بجے آیا کہ ظلم ہے اتنا انتظار کرایا ਕਹਿੰਦੇ ਨੇ ਸਾਥੀ ਵਜਨ ਤੁਸੀਂ ਆਪਣੀ ਘੜੀਆਂ ਦੇਖੋ ਜਦ ਸਾਰਿਆਂ ਨੇ ਘੜੀਆਂ ਵੇਖੀਆਂ ਤੇ ਸਾਥ ਕਹਿੰਦੇ ਅੱਜ ਇਤਨੇ ਹੀ ਦਿਖਾਏ ਕੱਲ ਬਾਅਦ ਵੀ ਹੋਰ ਦਿਖਾਉਣਗੇ ਅੱਜ ਇੰਨੇ ਮੈਂ ਵੀ ਆਪਣੀ ਘੜੀ ਦੇਖਾਂ ਸਰ ਜਿਉਂ ਬਾਹਰ ਨਿਕਲ ਕੇ ਆਇਆ ਤੇ ਘੜੀ ਤੇ ਸਵੇਰ 9 ਵਜੇ ਸੀ ਮੈਂ ਤਾਂ ਸਮਝ ਨਹੀਂ ਆ ਕੇ ਇਹ ਨੂੰ ਸਮਝ ਨਹੀਂ ਆ ਕਿ ਗੋਗਿਆ ਪਾਸ਼ਾ ਦੀ ਗੱਲ ਮੈਂ ਕਰਦਾ ਅੱਜ ਕੱਲ ਜਾਦੂ ਸਰਦਾਰ ਹੈ ਔਰ ਵੀ ਯੂਰਪ ਦੇ ਵਿੱਚ ਇਸ ਤਰ੍ਹਾਂ ਦੇਖਾਈ ਹੈ وہ ماں میری اوتاری میں نے می تعے میٹر و اوتاری پورش چو راکھ نکل تصویر چو راکھ نکل رہی ہے میں دے درشن کرنے نہیں کہ ہجے بھی پارن کے پنڈا کی لکڑا جلانے نہیں کوئلے جلانے چولہی چ بتھیری راکھ آئیے کر گھر پہ کر لے درشن ਅਵਤਾਰ ਕੇ ਉਸ ਨੂੰ ਕਹਿੰਦੇ ਜੋ ਕਿਸੇ ਨੂੰ ਨੂਰ ਬਣਾ ਦੇ ਕਿਸੇ ਨੂੰ ਚਾਨਣ ਬਣਾ ਦੇ ਅੱਖਾਂ ਚੋਂ ਰਾਖ ਨਿਕਲਦੀ ਕੇਸਾਂ ਚੋਂ ਰਾਖ ਨਿਕਲਦੀ ਇਤੇ ਨਾ ਤੱਕ ਛੇਟਕ ਕੀਏ ਕੋ ਕਾਜਾ ਪ੍ਰਭ ਲੋਗਨ ਕੇ ਆਵਤ ਲਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਰੱਬ ਦੇ ਪਿਆਰਿਆਂ ਨੂੰ ਸ਼ਰਮ ਆਉਂਦੀ ਹੈ ਇਸ ਤਰ੍ਹਾਂ ਦੇ ਕਰਤਬ ਦਿਖਾਉਂਦੇ ਨਾ ਤੱਕ ਛੇਟਕ ਕੀਏ ਕੋ ਕਾਜਾ ਪ੍ਰਭ ਲੋਗਨ ਕੇ ਆਵਤ ਲਾਜਾ ਕਿਸੇ ਵਿਸ਼ੇਸ਼ ਤਰ੍ਹਾਂ ਦੇ ਮੰਦਰ ਵਿੱਚ ਆਪਣਾ ਮਨ ਟਿਕਾ ਲੈਣਾ ਇਹਦੇ ਨਾਲ ਰੱਦੀ ਸਿੱਧੀ ਤੇ ਮਿਲ ਜਾਂਦੀ ਹੈ ایسی ਕੋਈ ਗੱਲ ਨਹੀਂ ਪਰ ਰਿੱਧ ਸਿੱਧ ਸਭ ਮੋਹ ਹੈ ਨਾਮ ਨਾ ਵਸੇ ਮਨ ਆਏ ਕੋਈ ਧਨ ਕਰਕੇ ਰੁਕ ਜਾਂਦਾ ਹੈ ਕੋਈ ਰੂਪ ਕਰਕੇ ਰੁਕ ਜਾਂਦਾ ਹੈ ਕੋਈ ਪ੍ਰਭਤਾ ਕਰਕੇ ਰੁਕ ਜਾਂਦਾ ਹੈ ਕੋਈ ਰਿੱਧੀਆਂ ਸਿੱਧੀਆਂ ਕਰਕੇ ਰੁਕ ਜਾਂਦਾ ਹੈ ਸਤਿਗੁਰ ਦਾ ਵਾਕ ਹੈ ਪਹਿਲੀ ਰੁਕਾਵਟ ਕੀ ਹੈ ਧਨ ਸੰਪਦਾਂ ਮੋਹਤੀ ਤਾਂ ਮੰਦਰ ਕੋ ਸਰੇਖ ਰਤਨੇ ਤਾਂ ਹੋਏ ਜੇ ਸਤੂਰ ਕੁੰਗੂ ਅਗਰ ਚੰਦਨ ਲੀਪਾ ਆਵੇ ਮਤ ਦੇਖ ਬੋਲਾ ਵੀਸਰੇ ਤੇਰਾ ਚਿਤਨ ਮੋਤੀਆਂ ਦੇ ਮੈਲ ਤੇ ਨਹੀਂ ਆਉਂਦੇ ਲੋਕੀਤਾਂ ਦੇ ਮੈਲੇ ਕੀ ਫਸ ਕੇ ਰਹਿ ਜਾਂਦੇ ਮੋਤੀਆਂ ਦੀ ਦੀਵਾਰ ਬਣਾਣੇ ਪਰਸ ਬਣਾਣੇ ਇੱਥੇ ਔਖਾ ਕੰਮ ਹੈ ਲੋਕੀ ਸੰਗ ਮਰਮਰ ਦੇ ਕੀ ਫਸੇ ਪਏ ਨੇ ਮਾਰਬਲ ਦੇ ਕੀ ਫਸ ਕੇ ਰਹੇ ਨੇ ਇਨਾਈ ਬਿਲਡਿੰਗਾਂ ਨੇ ਰੋਗ ਰੋਗ ਨੇ ਇਨਾਈ ਮਹਿਲਾਂ ਨੇ ਰੋਗ ਦੇ හਸ ਰ ਦਸਰੀ ਹਰਤੀਤ ਹਰੇ ਲਲ ਤੀ பਲਰ மਹਣੀ மਖමਣੀ ச தਰੇ ਰਗ පਸාව மਤਦੇਕ ਬਲ ਵੀਸਰੇ ਤ చਤਨ ਦਸੀਰਕාවੇ ਇਰੀਲ ਰਸਪਸ ਵਰੀਕਸਸਦਜਪਸੀਰකා سواں آؤ رکھا دھن نے بھی نہیں روکیا روپ نے بھی نہیں تو جب جب کر ہیں نام رہے ہیں نہیں کروڑوں کا ارباں روپ نے بھی نہیں روکیا جوانی نے بھی نہیں روکیا پھر سدھیاں ریدیاں نے ملتی نام جپن والے امرت ویلہ جہاں اٹھے گا ਕੁਝ ਨਾ ਕੁਝ ਤੇ ਬਰਕਤਾਂ ਆਣੀਆਂ ਨੌਲੇਜ ਦੀ 18 ਸਿੱਧੀ ਪਿੱਛੇ ਲਗੀਆਂ ਫਿਰਨ ਜੋ ਹਰ ਹਿਰਦੇ ਸਦਾ ਵਸਾਏ ਗੁਰੂ ਅਮਰਦਾਸ ਜੀ ਮਹਾਰਾਜ ਪਰਮਾਨੰ ਕਰਦੇ ਨੇ ਸਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਸਿੱਧ ਹੋਵਾ ਸਿੱਧ ਲਈ ਰਿੱਧ ਅਦਾਓ ਗੁਪਤ ਪ੍ਰਗਟ ਹੋਏ ਵੈਸਾ ਲੋਕ ਰਾਖੇ ਭਾਉ ਮਤ ਦੇਖ ਬੋਲਾ ਵਿਸਰੇ ਤੇਰਾ ਚਿਤ ਨਾ ਆਵੇ ਨਾ ਚੌਥੀ ਰੂਪਾਵੜ ਪ੍ਰਭ ਦਾ ਚੌਧਰੀ ਬਣ ਸੁਲਤਾਨ ਹੋਵਾ ਮੇਲ ਲਖਸ ਤਖਸ ਰੱਖਾਂ ਭਾਉ

داڑی چو راک نکلے کیسا چو راک نکلے تصویر چو نار راک نکلے یہ تو جادوگر بھی دکھانے دے کسی بھی زندگی روشن ہو جائے منور ہو جائے جان جان ہو جائے انہوں بھگت کے کہیں سمجھتے ہیں یہ تیری دیاں سدیاں ہیں اور عام بندیاں تے اسی کا ہی پر فیند ہے اس ساستھ میں عرض کرا سنت ہی سنت نو دوسرا نے بھگت ہی بھگت نمجھتا ہے ਇਤਨਾ ਸਾਰਾ ਬਨਾਰਸੇ ਇਕ ਨੇ ਵੀ ਕਬੀਰ ਨੂੰ ਨਾ ਸਮਝਿਆ ਸਾਰੇ ਕਿੰਨੇ ਬਾਗੜ ਹੁਣ ਕਬੀਰ ਨੂੰ ਕੋਈ ਸਮਝੇ ਸੰਤ ਹੀ ਸਮਝੋ ਬਾਗੜ ਸਮਝੇ ਕਠਨ ਹੈ ਸੰਤੋਣਾ ਕੋ ਕਰੋੜਾ ਚ ਇਕੱਡ ਧੰਨ ਗੁਰੂ ਅਰਜਨ ਦੇਵ ਜੀ ਦਾ ਇਹ ਬਾਤ ਮੈਂ ਫਿਰ ਥੋੜੇ ਸਾਹਮਣੇ ਰੱਖਾਂ ਖੁਲਾਸਾ ਮੈਂ ਸ਼ਾਮੀ ਕਰਾਂਗਾ ਵੀ ਬੌਮਕਾ ਜੀ ਹੱਸਿਆ ਰਹੇ ਸਾਬ ਕਹਿੰਦੇ ਨੇ हे ਪ੍ਰਭੂ ਤੇਰੇ ਮਾਰਗ ਤੇ ਮੈਂ ਚੱਲਿਆ ਇਸ ਤਰ੍ਹਾਂ ਜਿਵੇਂ ਕਿਸੇ ਬੱਚੇ ਨੇ ਅਜੇ ਹੀ ਚੱਲਣਾ ਸਿੱਖਿਆ